Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਲੰਮੀ ਯਾਤਰਾ ਕਰ ਰਹੇ ਸਨ। ਸਫ਼ਰ ਦੌਰਾਨ ਭਾਈ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗੀ ਅਤੇ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੇਨਤੀ ਕੀਤੀ ਅਤੇ ਕਿਹਾ, ਮਹਾਰਾਜ, ਮੈਨੂੰ ਕੁਝ ਖਾਣ ਲਈ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਧੀਰਜ ਰੱਖਣ ਲਈ ਕਿਹਾ ਅਤੇ ਫੇਰ ਆਪਣੇ ਪੈਰ ਦੇ ਅੰਗੂਠੇ ਨਾਲ ਧਰਤੀ ਨੂੰ ਥੋੜ੍ਹਾ ਜਿਹਾ ਖੁਰਚਿਆ। ਧਰਤੀ ਵਿੱਚੋਂ ਇੱਕ ਬਹੁਤ ਕੀਮਤੀ ਅਤੇ ਚਮਕਦਾਰ ਹੀਰਾ ਨਿਕਲਿਆ। ਗੁਰੂ ਜੀ ਨੇ ਉਹ ਹੀਰਾ ਭਾਈ ਮਰਦਾਨਾ ਜੀ ਨੂੰ ਦਿੱਤਾ ਅਤੇ ਕਿਹਾ, ਮਰਦਾਨਾ, ਇਹ ਅਨਮੋਲ ਪੱਥਰ ਲੈ ਜਾ ਅਤੇ ਇਸ ਨੂੰ ਬਾਜ਼ਾਰ ਵਿੱਚ ਵੇਚ ਕੇ ਕੁਝ ਖਾਣ ਪੀਣ ਦਾ ਸਮਾਨ ਲੈ ਆ। ਭਾਈ ਮਰਦਾਨਾ ਜੀ ਉਹ ਹੀਰਾ ਲੈ ਕੇ ਬਾਜ਼ਾਰ ਵਿੱਚ ਗਏ। ਪਹਿਲੀ ਦੁਕਾਨ ਭਾਈ ਮਰਦਾਨਾ ਜੀ ਇੱਕ ਸਬਜ਼ੀ ਵੇਚਣ ਵਾਲੇ ਕੋਲ ਗਏ ਅਤੇ ਹੀਰਾ ਦਿਖਾ ਕੇ ਪੁੱਛਿਆ ਕਿ ਉਹ ਇਸ ਦੇ ਬਦਲੇ ਕੀ ਦੇ ਸਕਦਾ ਹੈ। ਸਬਜ਼ੀ ਵਾਲੇ ਨੇ ਹੀਰੇ ਨੂੰ ਮਹਿਜ਼ ਇੱਕ ਚਮਕੀਲਾ ਪੱਥਰ ਸਮਝਿਆ ਅਤੇ ਕਿਹਾ, ਭਾਈ, ਇਹ ਇੱਕ ਸਧਾਰਨ ਪੱਥਰ ਹੈ, ਜੇ ਤੂੰ ਫੇਰ ਵੀ ਦੇਣਾ ਚਾਹੁੰਦਾ ਹੈ ਤਾਂ ਮੈਂ ਇਸ ਦੇ ਬਦਲੇ ਦੋ ਮੂਲੀਆਂ ਦੇ ਸਕਦਾ ਹਾਂ। ਭਾਈ ਮਰਦਾਨਾ ਜੀ ਨਿਰਾਸ਼ ਹੋ ਗਏ ਅਤੇ ਅੱਗੇ ਚੱਲ ਪਏ। ਉਹ ਇੱਕ ਮਠਿਆਈ ਦੀ ਦੁਕਾਨ ਤੇ ਗਏ। ਦੁਕਾਨਦਾਰ ਨੇ ਹੀਰੇ ਨੂੰ ਦੇਖਿਆ ਅਤੇ ਕਿਹਾ, ਇਹ ਤਾਂ ਕੋਈ ਚੰਗਾ ਪੱਥਰ ਜਾਪਦਾ ਹੈ, ਮੈਂ ਇਸ ਦੇ ਬਦਲੇ ਤੈਨੂੰ ਇੱਕ ਸੇਰ ਮਠਿਆਈ ਦੇ ਸਕਦਾ ਹਾਂ। ਭਾਈ ਮਰਦਾਨਾ ਜੀ ਨੇ ਸੋਚਿਆ ਕਿ ਇਹ ਪਹਿਲੇ ਨਾਲੋਂ ਤਾਂ ਚੰਗਾ ਹੈ, ਪਰ ਫੇਰ ਵੀ ਉਹਨਾਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਇਸ ਦੀ ਕੀਮਤ ਇਸ ਤੋਂ ਕਿਤੇ ਵੱਧ ਹੈ। ਉਹ ਉੱਥੋਂ ਵੀ ਅੱਗੇ ਚੱਲ ਪਏ। ਉਹ ਇੱਕ ਕੱਪੜੇ ਦੇ ਵਪਾਰੀ ਕੋਲ ਗਏ, ਜਿਸ ਨੇ ਹੀਰੇ ਦੇ ਬਦਲੇ ਕੁਝ ਗਜ਼ ਕੱਪੜਾ ਦੇਣ ਦੀ ਪੇਸ਼ਕਸ਼ ਕੀਤੀ। ਭਾਈ ਮਰਦਾਨਾ ਜੀ ਹੋਰ ਜ਼ਿਆਦਾ ਹੈਰਾਨ ਹੋ ਗਏ। ਉਹ ਸੋਚਣ ਲੱਗੇ ਕਿ ਗੁਰੂ ਜੀ ਨੇ ਇੰਨੀ ਕੀਮਤੀ ਚੀਜ਼ ਭੇਜੀ ਹੈ ਅਤੇ ਹਰ ਕੋਈ ਇਸ ਦੀ ਕੀਮਤ ਬਹੁਤ ਘੱਟ ਲਗਾ ਰਿਹਾ ਹੈ। ਆਖਰ ਵਿੱਚ ਭਾਈ ਮਰਦਾਨਾ ਜੀ ਸ਼ਹਿਰ ਦੇ ਸਭ ਤੋਂ ਵੱਡੇ ਪ੍ਰਸਿੱਧ ਜੌਹਰੀ ਸਾਲਸ ਰਾਏ ਦੀ ਦੁਕਾਨ ਤੇ ਪਹੁੰਚੇ। ਜਦੋਂ ਸਾਲਸ ਰਾਏ ਨੇ ਉਹ ਹੀਰਾ ਦੇਖਿਆ ਤਾਂ ਉਸ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ। ਉਹ ਤੁਰੰਤ ਸਮਝ ਗਿਆ, ਇਹ ਕੋਈ ਸਧਾਰਨ ਪੱਥਰ ਨਹੀਂ, ਸਗੋਂ ਬਹੁਤ ਕੀਮਤੀ ਅਤੇ ਅਨਮੋਲ ਹੀਰਾ ਹੈ। ਸਾਲਸੀ ਰਾਏ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਸਾਹਿਬ, ਮੇਰੀ ਔਕਾਤ ਨਹੀਂ ਕਿ ਮੈਂ ਇਸ ਹੀਰੇ ਦੀ ਕੀਮਤ ਲਗਾ ਸਕਾਂ। ਮੇਰੇ ਕੋਲ ਇੰਨਾ ਧਨ ਨਹੀਂ ਕਿ ਮੈਂ ਇਸ ਨੂੰ ਖਰੀਦ ਸਕਾਂ। ਫੇਰ ਵੀ ਮੈਂ ਤੈਨੂੰ ਇਹ ਹੀਰਾ ਦੇਖਣ ਦੀ ਇਜਾਜ਼ਤ ਦੇਣ ਬਦਲੇ ਸੌ ਰੁਪਏ ਦਿੰਦਾ ਹਾਂ ਅਤੇ ਜੇਕਰ ਤੁਸੀਂ ਦੱਸੋ ਕਿ ਇਹ ਹੀਰਾ ਕਿਸ ਨੇ ਦਿੱਤਾ ਹੈ ਤਾਂ ਮੈਂ ਹੋਰ ਖੁਸ਼ੀ ਨਾਲ ਦੇਵਾਂਗਾ। ਜਦੋਂ ਭਾਈ ਮਰਦਾਨਾ ਜੀ ਨੇ ਦੱਸਿਆ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਹੈ, ਜੋ ਨਦੀ ਦੇ ਕੰਢੇ ਬੈਠੇ ਹਨ, ਤਾਂ ਸਾਲਸ ਰਾਏ ਦਾ ਦਿਲ ਸ਼ਰਧਾ ਨਾਲ ਭਰ ਗਿਆ। ਉਹ ਸਮਝ ਗਿਆ ਕਿ ਇਹ ਅਸਲ ਵਿੱਚ ਗੁਰੂ ਜੀ ਦੁਆਰਾ ਦਿੱਤਾ ਗਿਆ ਕੋਈ ਮਾਮੂਲੀ ਪੱਥਰ ਨਹੀਂ, ਬਲਕਿ ਇਹ ਅਧਿਆਤਮਿਕ ਪ੍ਰਤੀਕ ਹੈ। ਉਸ ਨੇ ਗੁਰੂ ਜੀ ਦੇ ਦਰਸ਼ਨਾਂ ਦੀ ਇੱਛਾ ਪ੍ਰਗਟਾਈ। ਭਾਈ ਮਰਦਾਨਾ ਜੀ ਨੇ ਕਿਹਾ ਕਿ ਗੁਰੂ ਜੀ ਨੇ ਤਾਂ ਰਤਨ ਵੇਚ ਕੇ ਭੋਜਨ ਲੈਣ ਲਈ ਕਿਹਾ ਸੀ। ਇਸ ਤੇ ਸਾਲਸ ਰਾਏ ਨੇ ਸੌ ਰੁਪਏ ਦੀ ਇੱਕ ਮੋਹਰ ਭੇਟ ਵਜੋਂ ਰੱਖ ਕੇ ਕਿਹਾ ਕਿ ਇਹ ਧਨ ਰੱਖ ਲਵੋ, ਪਰ ਇਹ ਰਤਨ ਦਾ ਅਨਮੋਲ ਹੈ। ਭਾਈ ਮਰਦਾਨਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਵਾਪਸ ਆ ਗਏ। ਸਾਲਸ ਰਾਏ ਨੇ ਆਪਣੇ ਸੇਵਕ, ਜਿਸ ਦਾ ਨਾਮ ਅਦਰਕਾ ਸੀ, ਨੂੰ ਨਾਲ ਲਿਆ ਅਤੇ ਗੁਰੂ ਜੀ ਦੇ ਦਰਸ਼ਨਾਂ ਲਈ ਚੱਲ ਪਏ। ਸਾਲਸ ਰਾਏ ਜੌਹਰੀ ਅਤੇ ਉਸ ਦੇ ਨੌਕਰ ਅਦਰਕੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਉਹ ਦੋਵੇਂ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਉਹਨਾਂ ਨੇ ਲਿਆਂਦਾ ਹੋਇਆ ਭੋਜਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਲਈ ਬੇਨਤੀ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਤੋਂ ਕੁਝ ਭੋਜਨ ਆਪ ਛਕਿਆ, ਭਾਈ ਮਰਦਾਨੇ ਨੂੰ ਛਕਾਇਆ ਅਤੇ ਪ੍ਰਸਾਦ ਦੇ ਤੌਰ ਤੇ ਕੁਝ ਭੋਜਨ ਸਾਲਸ ਰਾਏ ਜੌਹਰੀ ਅਤੇ ਉਸ ਦੇ ਨੌਕਰ ਅਦਰਕੇ ਨੂੰ ਦਿੱਤਾ, ਜਿਸ ਨਾਲ ਉਹਨਾਂ ਦੇ ਸੀਨੇ ਵਿੱਚ ਆਤਮਿਕ ਠੰਡਕ ਵਰਤ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ ਮਰਦਾਨਿਆ, ਇਹ ਸਾਰਾ ਵਰਤਾਰਾ ਆਪ ਜੀ ਦੀ ਸਵਾਲ ਦਾ ਜਵਾਬ ਦੱਸਣ ਵਾਸਤੇ ਸੀ, ਜਿਸ ਵਿੱਚ ਆਪ ਜੀ ਨੇ ਪੁੱਛਿਆ ਸੀ ਕਿ ਤੁਸੀਂ ਦੁਨੀਆ ਵਿੱਚ ਥਾਂ-ਥਾਂ ਤੇ ਜਾ ਕੇ ਨਾਮ ਦੀ ਕੀਮਤ, ਨਾਮ ਜਪਣ ਬਾਰੇ ਦੱਸਦੇ ਹੋ, ਪਰ ਲੋਕ ਆਪ ਜੀ ਦੀ ਗੱਲ ਸਮਝਦੇ ਕਿਉਂ ਨਹੀਂ? ਪ੍ਰਭੂ ਦੇ ਨਾਮ ਦੇ ਨਾਲ ਜੁੜਦੇ ਕਿਉਂ ਨਹੀਂ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਜਿੰਨੀ ਕਿਸੇ ਦੀ ਸਮਝ ਹੁੰਦੀ ਹੈ, ਉਸ ਅਨੁਸਾਰ ਹੀ ਉਹ ਕਿਸੇ ਚੀਜ਼ ਦਾ ਮੁੱਲ ਪਾਉਂਦਾ ਹੈ।
ਗੁਰੂ ਜੀ ਦਾ ਉਪਦੇਸ਼। ਭਾਈ ਮਰਦਾਨਾ ਜੀ ਨੂੰ ਨਾਨਕ ਦੇਵ ਜੀ ਨੇ ਅਸਲੀਅਤ ਸਮਝਾਈ। ਗੁਰੂ ਜੀ ਨੇ ਫਰਮਾਇਆ, ਮਰਦਾਨਿਆ, ਮਨੁੱਖੀ ਜੀਵਨ ਵੀ ਇਸ ਅਨਮੋਲ ਹੀਰੇ ਵਾਂਗ ਹੈ ਅਤੇ ਪਰਮਾਤਮਾ ਦਾ ਨਾਮ ਇਸ ਤੋਂ ਵੀ ਅਨਮੋਲ ਹੈ। ਬਹੁਤੇ ਲੋਕ ਇਸ ਮਨੁੱਖਾ ਜੀਵਨ ਦੀ ਕਦਰ ਨਹੀਂ ਜਾਣਦੇ ਅਤੇ ਇਸ ਨੂੰ ਦੋ ਮੂਲੀਆਂ ਵਾਂਗ ਜਾਂ ਮਾਮੂਲੀ ਵਸਤਾਂ ਬਦਲਦੇ ਬਦਲੇ ਸੰਸਾਰਕ ਭੋਗਾਂ ਵਿੱਚ ਗੁਆ ਦਿੰਦੇ ਹਨ। ਬਹੁਤ ਘੱਟ ਲੋਕ ਹੁੰਦੇ ਹਨ ਜਿਸ ਨੂੰ ਸਾਲਸ ਰਾਏ ਵਰਗੀ ਸੂਝ ਹੁੰਦੀ ਹੈ, ਜੋ ਇਸ ਅਨਮੋਲ ਜੀਵਨ ਦੇ ਨਾਮ ਰਤਨ ਦੀ ਕੀਮਤ ਨੂੰ ਪਛਾਣਦੇ ਹਨ ਅਤੇ ਗੁਰੂ ਦੇ ਚਰਨਾਂ ਵਿੱਚ ਆਪਣੇ ਆਪ ਨੂੰ ਸਮਰਪਿਤ ਕਰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਇਹ ਬਚਨ ਸੁਣ ਕੇ ਭਾਈ ਮਰਦਾਨਾ ਜੀ, ਸਾਲਸ ਰਾਏ ਜੌਹਰੀ ਅਤੇ ਉਸ ਦਾ ਨੌਕਰ ਅਦਰਕਾ ਨਿਹਾਲ ਹੋ ਗਏ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਨਮਸਕਾਰ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਲਸ ਰਾਏ ਜੌਹਰੀ ਨੂੰ ਮੰਜੀ ਬਖਸ਼ੀ ਅਤੇ ਨਗਰ ਵਿੱਚ ਧਰਮਸਾਲ ਬਣਾਉਣ ਦਾ ਉਪਦੇਸ਼ ਦਿੱਤਾ ਅਤੇ ਪਰਮਾਤਮਾ ਦੀ ਸਿਫਤ ਸਲਾਹ ਦਾ ਉਪਦੇਸ਼ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਲਸ ਰਾਏ ਜੌਹਰੀ ਨੂੰ ਹੁਕਮ ਕੀਤਾ ਕਿ ਤੁਹਾਡੇ ਤੋਂ ਬਾਅਦ ਤੁਹਾਡਾ ਨੌਕਰ ਅਦਰਕਾ ਮੰਜੀ ਤੇ ਬਿਰਾਜਮਾਨ ਹੋਵੇਗਾ ਅਤੇ ਸੰਗਤ ਦੀ ਸੇਵਾ ਕਰੇਗਾ। Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ।